ਮੈਂ ਹਾਂ ਸੁਖਵਾਸ ਸਿੰਘ, ਤੁਸੀਂ ਦੇਖ ਰਹੇ ਹੋ nirpakhawaaz। ਉਹੀ ਹੋਇਆ ਜਿਸ ਦਾ ਡਰ ਸੀ। ਸੰਗਰੂਰ ਚ ਅਵਾਰਾ ਪਸ਼ੂਆਂ ਦੇ ਕਾਰਨ ਤਿੰਨ ਲੋਕਾਂ ਦੀ ਹੋਈ ਦਰਦਨਾਕ ਮੌਤ। ਘਟਨਾ ਮੰਗਲਵਾਰ ਸਵੇਰ ਦੀ ਹੈ, ਜਿੱਥੇ ਕਿ ਰਾਮਾ ਮੰਡੀ ਤੋਂ ਇੱਕ ਗੱਡੀ ਦੇ ਵਿੱਚ ਚਾਰ ਲੋਕ ਸਵਾਰ ਹੋ ਕੇ ਚੰਡੀਗੜ੍ਹ ਪੀਜੀਆਈ ਹਸਪਤਾਲ ਦਵਾਈ ਲੈਣ ਜਾ ਰਹੇ ਸਨ। ਤਾਂ ਸਵੇਰ ਦੇ ਸਮੇਂ ਉਹ ਜਿਉਂ ਹੀ ਜਿਹੜੇ ਕਿ ਸੰਗਰੂਰ ਦੇ ਪਿੰਡ ਰਾਮਨਗਰ ਸਿਵੀਆਂ ਦੇ ਕੋਲ ਪਹੁੰਚੇ ਤਾਂ ਗੱਡੀ ਜਿਹੜੀ ਕਿ ਮੇਨ ਹਾਈਵੇ ਤੇ ਗੱਡੀ ਤੇਜ਼ ਸੀ ਅਤੇ ਗੱਡੀ ਦੇ ਮੂਹਰੇ ਅਚਾਨਕ ਅਵਾਰਾ ਪਸ਼ੂ ਆ ਗਿਆ ਅਤੇ ਉਸ ਪਸ਼ੂ ਨੂੰ ਬਚਾਉਣ ਦੇ ਚੱਕਰ 'ਚ ਗੱਡੀ ਨੇ ਆਪਣਾ ਸੰਤੁਲਨ ਖੋ ਦਿੱਤਾ ਅਤੇ ਜਿਹੜਾ ਕਿ ਗੱਡੀ ਨਾ ਕੰਟਰੋਲ ਹੁੰਦੇ ਹੋਏ ਸੜਕ ਦੇ ਕੰਢੇ ਲੱਗੇ ਹੋਏ ਲੋਹੇ ਦੇ ਖੰਭੇ ਦੇ ਵਿੱਚ ਇਹ ਗੱਡੀ ਜਾ ਟਕਰਾਈ, ਜਿਸ ਕਾਰਨ ਭਿਆਨਕ ਹਾਦਸਾ ਵਾਪਰ ਗਿਆ। ਗੱਡੀ ਦੇ ਪਰਖੱਚੇ ਉੱਡ ਗਏ ਤੇ ਗੱਡੀ ਦੇ ਵਿੱਚ ਚਾਰ ਲੋਕ ਸਵਾਰ ਸਨ, ਜਿਨ੍ਹਾਂ ਵਿੱਚੋਂ ਇੱਕੋ ਹੀ ਪਰਿਵਾਰ ਦੇ ਤਿੰਨ ਮੈਂਬਰ, ਪਿਓ, ਦੋ ਪੁੱਤਾਂ ਦੀ ਮੌਕੇ ਤੇ ਦਰਦਨਾਕ ਮੌਤ ਹੋ ਗਈ। ਪਿਤਾ ਦੀ ਉਮਰ ਇਕਿਆਸੀ ਸਾਲ ਅਤੇ ਉਹਨਾਂ ਵਿੱਚੋਂ ਇੱਕ ਪੁੱਤਰ ਦੀ ਉਮਰ ਪਚਵੰਜਾ ਤੇ ਇੱਕ ਦੀ ਪੈਂਹਠ ਦੱਸੀ ਜਾ ਰਹੀ ਹੈ। ਤੇ ਗੱਡੀ ਦੇ ਵਿੱਚੋਂ ਵਿਚਾਰੇ ਫਸੇ ਹੋਏ ਸਨ। ਡਰਾਈਵਰ ਜੋ ਜਿਸ ਦੀ ਬੜੀ ਹੀ ਜਿਹੜੀ ਕਿ ਬੁਰੀ ਹਾਲਤ ਹੋਈ ਹੋਈ ਸੀ, ਉਹ ਮਰਦਾ ਮਰਦਾ ਵੀ ਵਿਚਾਰਾ ਇਹ ਦੱਸ ਰਿਹਾ ਸੀ ਕਿ ਗੱਡੀ ਦੇ ਮੂਹਰੇ ਢੱਠਾ ਆ ਗਿਆ, ਮੈਨੂੰ ਕੱਢ ਲਓ। ਪਰ ਉਹਨਾਂ ਨੂੰ ਜਿਹੜਾ ਕਿ ਗੱਡੀ ਦੇ ਵਿੱਚੋਂ ਕੱਢਿਆ ਤਾਂ ਨਹੀਂ ਗਿਆ, ਪਰ ਉਹਨਾਂ ਦੀ ਵੀਡੀਓ ਕੁਝ ਲੋਕਾਂ ਵੱਲੋਂ ਜ਼ਰੂਰ ਬਣਾਈ ਗਈ। ਇਹ ਬੜੀਆਂ ਹੀ ਦਰਦਨਾਕ, ਖੌਫਨਾਕ ਤਸਵੀਰਾਂ ਨੇ। ਬੜਾ ਹੀ ਦੁੱਖ ਲੱਗਿਆ ਕਿ ਇਹਨਾਂ ਅਵਾਰਾ ਪਸ਼ੂਆਂ ਦੇ ਕਾਰਨ ਇੱਕੋ ਹੀ ਪਰਿਵਾਰ ਦੇ ਤਿੰਨ ਮੈਂਬਰਾਂ ਦੀ ਮੌਤ ਹੋ ਗਈ, ਜੋ ਕਿ ਪਹਿਲੀ ਹੀ ਵਿਚਾਰੇ ਹਸਪਤਾਲ ਦਵਾਈ ਲੈਣ ਜਾ ਰਹੇ ਸਨ। ਅਸੀਂ ਬੜਾ ਪਿੱਟ ਪਿੱਟਿਆ, ਬੜਾ ਕੁਰਲਾਇਆ ਕਿ ਸੰਗਰੂਰ ਸ਼ਹਿਰ ਦੇ ਵਿੱਚ ਅਵਾਰਾ ਪਸ਼ੂਆਂ ਦੀ ਭਰਮਾਰ ਬਣੀ ਹੋਈ ਹੈ, ਕਦੋਂ ਇਹਨਾਂ ਅਵਾਰਾ ਪਸ਼ੂਆਂ ਨੂੰ ਸੜਕਾਂ ਤੋਂ ਹਟਾਇਆ ਜਾਵੇਗਾ ਜਦੋਂ ਕੋਈ ਵੱਡਾ ਹਾਦਸਾ ਵਾਪਰ ਗਿਆ। ਪ੍ਰਸ਼ਾਸਨ ਜੀ, ਹੁਣ ਤਾਂ ਵੱਡਾ ਹਾਦਸਾ ਵੀ ਵਾਪਰ ਗਿਆ। ਬੇਕਸੂਰ ਤਿੰਨ ਲੋਕਾਂ ਦੀ, ਇੱਕੋ ਹੀ ਪਰਿਵਾਰ ਦੇ ਮੈਂਬਰਾਂ ਦੀ, ਪਿਓ ਪੁੱਤਾਂ ਦੀ ਦਰਦਨਾਕ ਮੌਤ ਹੋ ਗਈ। ਪ੍ਰਸ਼ਾਸਨ ਜੀ, ਹੁਣ ਤਾਂ ਥੋੜ੍ਹੀ ਬਹੁਤ ਸ਼ਰਮ ਕਰੋ, ਇਹਨਾਂ ਅਵਾਰਾ ਪਸ਼ੂਆਂ ਨੂੰ ਸੜਕਾਂ ਤੋਂ ਹਟਾ ਲਓ। ਪਹਿਲਾਂ ਵੀ ਬਹੁਤ ਵੱਡੇ ਵੱਡੇ ਹਾਦਸੇ ਵਾਪਰੇ ਨੇ। ਇਹ ਜਿਹੜੇ ਕਿ ਹਾਦਸੇ ਵਾਪਰਿਆ, ਤਸਵੀਰਾਂ ਦੇਖ ਨਹੀਂ ਦੇਖੀਆਂ ਜਾਂਦੀਆਂ, ਬੜਾ ਹੀ ਦੁੱਖ ਲੱਗਿਆ। ਅਸੀਂ ਬੜਾ ਹੀ ਜਿਹੜਾ ਕਿ ਕੁਰਲਾ ਕੁਰਲਾ ਕੇ ਵੀ ਕਿਹਾ ਸੀ ਕਿ ਇਹਨਾਂ ਅਵਾਰਾ ਪਸ਼ੂਆਂ ਨੂੰ ਸੜਕਾਂ ਤੋਂ ਹਟਾ ਦਿੱਤਾ ਜਾਵੇ, ਪਰ ਜਿਹੜੇ ਕਿ ਪ੍ਰਸ਼ਾਸਨ ਦੇ ਸਿਰ ਤੇ ਜੂੰ ਨਹੀਂ ਸਰਕੀ, ਵੱਡਾ ਹਾਦਸਾ ਵਾਪਰ ਗਿਆ। ਇੱਕੋ ਹੀ ਪਰਿਵਾਰ ਦੇ ਤਿੰਨ ਮੈਂਬਰਾਂ ਦੀ, ਪਿਓ ਪੁੱਤਾਂ ਦੀ ਦਰਦਨਾਕ ਮੌਤ ਹੋ ਗਈ। ਅਤੇ ਜਦੋਂ ਅਸੀਂ ਡੰਗਰਾਂ ਬਾਰੇ ਜਿਹੜੀ ਖਬਰ ਲਗਾਈ ਸੀ ਤਾਂ ਸੰਗਰੂਰ ਦੇ ਹੀ ਕੁਝ ਲੋਕਾਂ ਨੇ ਬੜੀਆਂ ਹੀ ਟਿੱਪਣੀਆਂ ਕੀਤੀਆਂ ਸੀ। ਚਲੋ ਬਣਦਾ ਹੈ ਅਗਰ ਤੁਸੀਂ ਟਿੱਪਣੀਆਂ ਕਰਤੀਆਂ, ਠੀਕ ਹੈ, ਪਰ ਉਹਨਾਂ ਹੀ ਲੋਕਾਂ ਨੇ ਕੀ ਇਹ ਆਵਾਜ਼ ਉਠਾਈ ਕਿ ਇਹਨਾਂ ਅਵਾਰਾ ਪਸ਼ੂਆਂ ਨੂੰ ਸੜਕਾਂ ਤੋਂ ਹਟਾ ਦਿੱਤਾ ਜਾਵੇ? ਬਸ ਜਦੋਂ ਇਹ ਖਬਰ ਸਾਹਮਣੇ ਆਈ, ਜਿਹੜਾ ਕਿ ਹਾਦਸੇ ਦੀ ਇਹ ਖਬਰ ਸਾਹਮਣੇ ਆਈ, ਉਦੋਂ ਪਰਮਾਤਮਾ ਦਾ ਵਿੱਚ ਕਮੈਂਟਾਂ ਦੇ ਵਿੱਚ ਤਾਂ ਜ਼ਰੂਰ ਲਿਖ ਦਿੱਤਾ, ਪਰ ਕਿਸੇ ਨੇ ਇਹ ਹਜੇ ਤੱਕ ਆਵਾਜ਼ ਨਹੀਂ ਉਠਾਈ, ਕਿਸੇ ਨੇ ਇਹ ਮੁੱਦਾ ਇਹ ਨਹੀਂ ਉਠਾਇਆ ਕਿ ਇਹਨਾਂ ਅਵਾਰਾ ਪਸ਼ੂਆਂ ਨੂੰ ਸੜਕਾਂ ਤੋਂ ਹਟਾਇਆ ਜਾਵੇ। ਤਾਂ ਸ਼ਹਿਰ ਵਾਸੀਓ, ਆਪਣਾ ਸ਼ਹਿਰ ਹੈ। ਅੱਜ ਜਿਹੜਾ ਕਿ ਵੱਡਾ ਇਹ ਹਾਦਸਾ ਵਾਪਰਿਆ ਹੈ, ਅਵਾਰਾ ਪਸ਼ੂਆਂ ਦੇ ਕਾਰਨ ਇਹ ਹਾਦਸਾ ਵਾਪਰਿਆ ਹੈ। ਕੱਲ੍ਹ ਨੂੰ ਹੋਰ ਵੀ ਕੋਈ ਐਡਾ ਵੱਡਾ ਹਾਦਸਾ ਵਾਪਰ ਸਕਦਾ ਹੈ, ਭਰੇ ਬਾਜ਼ਾਰ ਦੇ ਵਿੱਚ ਕੋਈ ਵੱਡਾ ਹਾਦਸਾ ਇਹਨਾਂ ਅਵਾਰਾ ਪਸ਼ੂਆਂ ਦੇ ਕਾਰਨ ਵਾਪਰ ਸਕਦਾ ਹੈ। ਤਾਂ ਆਪਣਾ ਸ਼ਹਿਰ ਹੈ, ਆਪਾਂ ਨੂੰ ਸਭ ਨੂੰ ਆਵਾਜ਼ ਉਠਾਉਣੀ ਪਵੇਗੀ, ਪਰ ਜਿਹੜਾ ਮੁੱਦਾ ਇਹ ਚੱਕਣਾ ਪਵੇਗਾ, ਅਵਾਰਾ ਪਸ਼ੂਆਂ ਦਾ ਸੜਕਾਂ ਤੋਂ ਹਟਾਉਣ ਦੀ ਜਿਹੜੀ ਮੰਗ ਆਪਾਂ ਨੂੰ ਇੱਕ ਰੱਖਣੀ ਪਵੇਗੀ। ਬੜਾ ਦੁੱਖ ਲੱਗਿਆ, ਇੱਕੋ ਹੀ ਪਰਿਵਾਰ ਦੇ ਤਿੰਨ ਮੈਂਬਰਾਂ ਦੀ ਦਰਦਨਾਕ ਮੌਤ ਹੋ ਗਈ ਇਹਨਾਂ ਅਵਾਰਾ ਪਸ਼ੂਆਂ ਦੇ ਕਾਰਨ। ਤੁਹਾਡਾ ਇਸ ਖਬਰ ਬਾਰੇ ਕੀ ਕਹਿਣਾ ਹੈ? ਆਪਣੀ ਪ੍ਰਤੀਕਿਰਿਆ ਕਮੈਂਟ ਬਾਕਸ ਵਿੱਚ ਜ਼ਰੂਰ ਦੇ ਦਿਓ ਅਤੇ ਹੋਰ ਖਬਰਾਂ ਲਈ ਆਪਣੇ ਚੈਨਲ nirpakhawaaz ਨੂੰ ਫੋਲੋ ਸਬਸਕ੍ਰਾਈਬ ਜ਼ਰੂਰ ਕਰ ਲਿਓ।